ਜਿਹਨੇ ਮਾਂਜਿਆ ਚਾਹ ਦੇ ਕੱਪ, ਦੇਤਾ ਦੇਸ਼ ਉਸ ਦੇ ਹੱਥ ਵੀ ਅਗਲਾ
ਮਾਂਜੂਗਾ।
ਅਗਲਾ ਮਾਂਜੂਗਾ ਬਈ ਅਗਲਾ ਮਾਂਜੂਗਾ।
ਆਖੇ ਤੂੰ ਰਕਾਨੇ ਜਿਹਨੂੰ ਛੜਾ ਛੜਾ ਨੀ।
ਆ ਛੜੇ ਨੇ ਤਪਾਇਆ ਸਾਰਾ ਦੇਸ਼ ਬੜਾ ਨੀ।
ਓਏ ਆਖੇ ਤੂੰ ਰਕਾਨੇ ਜਿਹਨੂੰ ਛੜਾ ਛੜਾ ਨੀ।
ਆ ਛੜੇ ਨੇ ਤਪਾਇਆ ਸਾਰਾ ਦੇਸ਼ ਬੜਾ ਨੀ।
ਓਏ ਐਸੇ ਜਕੜੇ ਐ ਲੋਕ ਸਕਦੇ ਨਾ ਹਿੱਲ ਨੀ, ਛੜਾ ਧੱਕੇ ਨਾਲ।
ਧੱਕੇ ਨਾਲ ਕਰਾ ਗਿਆ ਕੋਲੇ ਪਾਸ ਬਿੱਲ ਨੀ, ਛੜਾ ਧੱਕੇ ਨਾਲ। ਧੱਕੇ ਨਾਲ ਕਰਾ ਗਿਆ ਕਾਲੇ ਪਾਸ ਬਿੱਲ ਨੀ, ਛੜਾ ਧੱਕੇ ਨਾਲ।
ਅੱਜ ਪੰਜਾਬ ਦੇ ਗਾਇਕ ਤੇ ਕਿਸਾਨ ਖੇਤੀ ਬਿੱਲਾਂ ਦੇ ਵਿਰੋਧ ਵਿੱਚ ਇਕਜੁੱਟ ਹੋ ਕੇ ਇਹਨਾਂ ਬਿੱਲਾਂ ਖਿਲਾਫ ਲੜਾਈ ਲੜ ਰਹੇ ਨੇ। ਬਹੁਤ ਸਾਰੇ ਨੌਜਵਾਨਾਂ ਵੱਲੋਂ ਗੀਤਾਂ ਰਾਹੀਂ ਵੀ ਸਰਕਾਰ ਦੀ ਧੌਣ ਤੇ ਗੋਡਾ ਰੱਖਿਆ ਗਿਆ ਹੈ। ਇਹਨਾਂ ਦਿਨੀਂ ਦੋ ਨੌਜਵਾਨਾਂ ਵੱਲੋਂ ਗੀਤਾਂ ਰਾਹੀਂ ਮੋਦੀ ਦੀ ਚੰਗੀ ਰੇਲ ਬਣਾਈ ਗਈ ਹੈ। ਤੁਸੀਂ ਵੀ ਵੇਖੋ ਇਹ ਵੀਡੀਓਜ਼।
ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਵਾਰਿਸ ਸ਼ਾਹ ਜੀ ਨੇ ਲਿਖਿਆ ਹੈ ਕਿ ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਨੇ ਭਾਵੇਂ ਕੱਟੀਏ ਪੂਰੀਆਂ ਪੂਰੀਆਂ ਜੀ, ਤੇ ਆਦਤ ਦੇ ਟੌਪਿਕ ਤੇ ਗੀਤ ਹੈ, ਸੁਣ ਕੇ ਜਰਾ।
ਹੋ ਬੰਦੇ ਦਾ ਨਹੀਂ ਕਸੂਰ ਹੁੰਦਾ ਉਹ ਆਦਤ ਤੋਂ।
ਉਹ ਆਦਤ ਤੋਂ ਮਜਬੂਰ ਹੁੰਦਾ ਹੈ।
ਹੋ ਬੰਦੇ ਦਾ ਨਹੀਂ ਕਸੂਰ ਹੁੰਦਾ ਉਹ ਆਦਤ ਤੋਂ ਮਜਬੂਰ ਹੁੰਦਾ।
ਹੁੰਦੇ ਇੱਥੇ ਸਭ ਨਿਬੇੜ ਕੇ ਹੋਊ ਪੈਟਰੋਲ ਜੇ ਅੱਗ ਦੇ ਨੇੜੇ ਤੇ ਲੱਗਦਾ ਲਾਂਬੂ ਐ।
ਲੱਗਦਾ ਲਾਂਬੂ ਐ। ਜਿਹਨੇ ਮਾਂਜਿਆ ਚਾਹ ਦੇ ਕੱਪ, ਦੇਤਾ ਦੇਸ਼ ਉਸ ਦੇ ਹੱਥ ਵੀ ਅਗਲਾ
ਮਾਂਜੂਗਾ।
ਅਗਲਾ ਮਾਂਜੂਗਾ ਬਈ ਅਗਲਾ ਮਾਂਜੂਗਾ।
ਓਏ ਇਹਨਾਂ ਦੇ ਢਿੱਡ ਨਹੀਂ ਭਰਨੇ ਤੇ ਰਹਿ ਗਏ ਸਾਡੇ ਪੱਲੇ।
ਉਹ ਰਹਿ ਗਏ ਸਾਡੇ ਪੱਲੇ ਧਰਨੇ।
ਓਏ ਪਾਤੀ ਨਸ਼ਿਆਂ ਵਸ ਜਵਾਨੀ ਤੇ ਫਿਰਦੇ ਰੋਲਣ ਨੂੰ ਕਿਰਸਾਨੀ, ਕੌਣ ਹੁਣ ਸਾਂਭੂਗਾ?
ਕੌਣ ਹੁਣ ਸਾਂਭੂਗਾ? ਜਿਹਨੇ ਮਾਂਜਿਆ ਚਾਹ ਦੇ ਕੱਪ, ਦੇਤਾ ਦੇਸ਼ ਉਸ ਦੇ ਹੱਥ ਵੀ ਅਗਲਾ
ਮਾਂਜੂਗਾ।
ਅਗਲਾ ਮਾਂਜੂਗਾ, ਉਹ ਤਾਂ ਫਿਰ ਮਾਂਜੂਗਾ।
ਓਏ ਆਮ ਇਨਸਾਨ ਕਿਵੇਂ ਆ ਪਿਸਦਾ ਏ ਅੰਨ੍ਹੇ ਭਗਤਾਂ ਨੂੰ ਨੀ, ਓਏ ਅੰਨ੍ਹੇ ਭਗਤਾਂ ਨੂੰ ਨੀ ਦਿਸਦਾ। ਓ ਜਿਹੜੇ ਮੰਨਣਾ ਹੀ ਨਹੀਂ ਚਾਹੁੰਦੇ ਉਹ ਤਾਂ ਆਪੇ ਹੀ ਛਿੱਲ ਲਹਾਉਂਦੇ, ਉਹ ਤਾਂ ਫਿਰ ਛਾਂਗੂਗਾ।
ਉਹ ਤਾਂ ਫਿਰ ਛਾਂਗੂਗਾ। ਜਿਹਨੇ ਮਾਂਜੇ ਚਾਹ ਦੇ ਕੱਪ, ਦੇਤਾ ਦੇਸ਼ ਉਸ ਦੇ ਹੱਥ ਵੀ ਅਗਲਾ
ਮਾਂਜੂਗਾ।
ਉਹ ਤਾਂ ਫਿਰ ਮਾਂਜੂਗਾ ਬਈ ਅਗਲਾ ਮਾਂਜੂ।